ਨਾਵਲ-ਤੱਤੀ ਹਵਾ(ਲੇਖਕ-ਓਮ ਪ੍ਰਕਾਸ਼ ਗਾਸੋ)Part-7। ਨੰਦੀ ਨੂੰ ਬੜੀ ਨਿਰਾਸ਼ਾ ਹੋਣੀ ਸੀ, ਜੇਕਰ ਐਨੀ ਵਾਟ ਚੱਲ ਕੇ ਵੀ ਮਾਸਟਰ ਸਰਦਾਰਾ ਸਿੰਘ ਉਸ ਨੂੰ ਘਰੇ ਨਾ ਮਿਲਦਾ। ਨੰਦੀ ਨੂੰ ਸਰਦਾਰਾ ਸਿੰਘ ਦੀਆਂ ਆਦਤਾਂ ਦਾ ਤਾਂ ਪਤਾ ਸੀ ਕਿ ਉਹ ਕਿਸੇ ਨਾ ਕਿਸੇ ਕੰਮ ਨੂੰ ਹੱਥ ਪਾਈ ਰੱਖਦਾ ਏ। ਜਦੋਂ ਦਾ ਸਰਦਾਰਾ ਸਿੰਘ ਉਡਾਰ ਹੋਇਆ ਸੀ, ਉਸ ਨੇ ਖੇਤੀ 'ਚ ਹੱਥ ਪਾ ਲਿਆ ਸੀ। ਆਪਣੀ ਪੜ੍ਹਾਈ ਦੇ ਦਿਨਾਂ 'ਚ ਗੁਆਂਢ ਦੇ ਸ਼ਹਿਰ 'ਚ ਕਾਲਜ ਪੜ੍ਹਨ ਵੀ ਜਾਂਦਾ ਤੇ ਆਪਣੇ ਇਕੱਲੇ ਇਕਹਿਰੇ ਬਾਪ ਨਾਲ ਖੇਤੀਬਾੜੀ 'ਚ ਮਦਦ ਵੀ ਕਰਦਾ ਰਹਿੰਦਾ। ਨੰਦੀ ਨੇ ਮਾਸਟਰ ਸਰਦਾਰਾ ਸਿੰਘ ਤੋਂ ਬੜਾ ਕੁਝ ਸੁਣਿਆ ਹੀ ਨਹੀਂ, ਸਗੋਂ ਬਹੁਤ ਕੁਝ ਸਿੱਖਿਆ ਵੀ ਸੀ। ਨੰਦੀ ਨੇ ਜਦੋਂ ਸਰਦਾਰਾ ਸਿੰਘ ਦੇ ਘਰ ਸਾਹਮਣੇ ਜਾ ਕੇ ਸਾਈਕਲ ਖੜ੍ਹੀ ਕੀਤੀ ਤਾਂ ਸਰਦਾਰਾ ਸਿੰਘ ਆਪਣੀ ਲੱਕ ਦੁਆਲੇ ਖੱਦਰ ਦਾ ਦੁਪੱਟਾ ਲਪੇਟੀ, ਹੱਥ 'ਚ ਬਾਲਟੀ ਫੜੀ, ਉਸ ਦੇ ਅੱਗੇ ਹੀ ਮੱਝ ਦੀ ਧਾਰ ਕੱਢ ਕੇ ਹਟਿਆ ਸੀ। "ਆ ਬਾਈ ਨਰਿੰਦਰ ਸਿਆਂ, ਉਹ ਤਾਂ ਤੜਕੇ ਹੀ ਬੜਾ ਧਾਵਾ ਬੋਲਿਆ। ਕਮਾਲ ਕਰਤੀ, ਇੰਨੇ ਤੜਕੇ ਇੰਨਾ ਪੈਂਡਾ ਪਾਰ ਕਰਕੇ ਆਇਆਂ।" ਨੰਦੀ ਨੇ ਜਵਾਬ 'ਚ ਆਖਿਆ। ਰਜਵਾਹੇ ਦੀ ਸੜਕ ਵਰਗੀ ਪਟੜੀ ਉੱਤੋਂ ਇੱਕ ਪਾਣੀ ਦੀ ਠੰਡ, ਦੂਜੇ ਪਾਸੇ ਦਰੱਖਤਾਂ ਦੀ ਤਾਜ਼ਗੀ। "ਸਫ਼ਰ ਕਾਹਦਾ ਸੀ ਮਾਸਟਰ ਜੀ, ਕੁੱਲੂ ਦੀ ਸੈਰ ਹੀ ਸਮਝੋ।" ਇਸ ਪ੍ਰਕਾਰ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰਦਿਆਂ-ਕਰਦਿਆਂ ਚਾਹ ਤਿਆਰ ਹੋ ਗਈ। ਨੰਦੀ ਨੇ ਆਖਿਆ, "ਮਾਸਟਰ ਜੀ, ਮੈਂ ਤਾਂ ਇੱਕ ਜ਼ਰੂਰੀ ਕੰਮ ਤੁਹਾਡੇ ਕੋਲ ਆਇਆਂ ਤੇ ਬੱਸ ਹਾਂ ਜਾਂ ਨਾਂਹ 'ਚ ਹੀ ਗੱਲ ਕਰਿਓ। ਮੈਂ ਇੰਨੀਂ ਪੈਰੀਂ ਮੁੜਨਾ ਵੀ ਏ।" ਨੰਦੀ ਨੇ ਇੱਕੋ ਸਾਹੇ ਗੱਲ ਤੋਰੀ, "ਵੇਖੋ ਮਾਸਟਰ ਜੀ, ਮੈਨੂੰ ਤੁਹਾਡੇ ਖ਼ਿਆਲਾਂ ਦਾ, ਤੁਹਾਡੀਆਂ ਰੁਚੀਆਂ ਤੇ ਅਸੂਲਾਂ ਦਾ ਤਾਂ ਪਤਾ ਹੈ। ਬੱਸ ਮੈਂ ਤਾਂ ਉਹਨਾਂ ਅਸੂਲਾਂ ਮੁਤਾਬਕ ਹੀ ਗੱਲ ਕਰਨ ਆਇਆਂ। ਮੇਰੀ ਇੱਕ ਭੈਣ ਮੁਟਿਆਰ ਐ, ਵਿਆਹ ਕਰਨਾ ਉਹਦਾ ਇੱਕ ਹਫ਼ਤੇ ਦੇ ਵਿੱਚ-ਵਿੱਚ।" "ਮੈਨੂੰ ਸਾਰਾ ਪਤਾ ਬਾਈ, ਤੁਸੀਂ ਤਾਂ ਗੁੜ ਦੀ ਰੋੜੀ ਨਾਲ ਪਾਣੀ ਦਾ ਗਲਾਸ ਪੀ ਕੇ ਸਾਈਕਲ ਦੇ ਕੈਰੀਅਰ 'ਤੇ ਕੁੜੀ ਨੂੰ ਬਿਠਾ ਲਿਆਉਣਾ। ਤੁਹਾਡੀ ਜੇ ਸ਼ਰਤ ਐ ਬਈ ਕੁੜੀ ਦਾਜ ਨਾ ਲਿਆਵੇ, ਦਾਜ ਦੀ ਇੱਛਾ ਵੀ ਨਾ ਰੱਖੇ, ਤਾਂ ਮੇਰੇ ਵਾਂਗ ਸਿੱਧ-ਪੱਧਰਾ ਮਨ ਨਾਲ ਜ਼ਿੰਦਗੀ ਦਾ ਸਾਥ ਸ਼ੁਰੂ ਕਰ ਲੈ। ਇੱਥੇ ਉਹ ਤੁਹਾਡੀਆਂ ਸਾਰੀਆਂ ਗੱਲਾਂ ਪੂਰੀਆਂ ਹੋਣਗੀਆਂ।" ਇੰਨਾ ਕੁਝ ਆਖ ਨੰਦੀ ਚੁੱਪ ਕਰ ਗਿਆ ਤੇ ਮਾਸਟਰ ਸਰਦਾਰਾ ਸਿੰਘ ਵੱਲ ਤੱਕਣ ਲੱਗ ਪਿਆ। ਸਰਦਾਰਾ ਸਿੰਘ ਬੋਲਿਆ, "ਓਏ ਨਰਿੰਦਰ ਸਿਆਂ, ਮੇਰੇ ਵੱਲ ਕੀ ਵੇਖਦੈਂ? ਜੇਕਰ ਤੇਰੀ ਸਕੀ ਭੈਣ ਆ ਤਾਂ ਗੱਲ ਪੱਕੀ ਰਹੀ, ਪਰ ਤੂੰ ਤਾਂ ਜ਼ਿਮੀਂਦਾਰ ਐਂ ਤੇ ਮੈਂ।" ਨੰਦੀ ਨੇ ਇਸ ਗੱਲ ਨੂੰ ਅੱਧ 'ਚ ਹੀ ਚੁੱਕ ਲਿਆ। "ਮਾਸਟਰ ਜੀ, ਜਾਤ-ਪਾਤ ਦੀ ਗੱਲ ਅਜੇ ਵੀ ਤੁਹਾਡੇ ਦਿਮਾਗ 'ਚ ਬੈਠੀ ਏ।" ਮਾਸਟਰ ਸਰਦਾਰਾ ਸਿੰਘ ਨੂੰ ਆਪਣੀ ਆਖੀ ਗੱਲ ਮੱਕੀ ਦੇ ਟਾਂਡੇ ਵਾਂਗ ਕਮਜ਼ੋਰ ਲੱਗੀ, ਜਿਹੜੀ ਨੰਦੀ ਦੇ ਕਹਿਣ ਨਾਲ ਇੱਕ ਝਟਕੇ ਵੀ ਨਾ ਸਹਾਰ ਸਕੀ। ਸਰਦਾਰਾ ਸਿੰਘ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਉਸ ਦਾ ਵਿਦਿਆਰਥੀ ਉਸ ਨੂੰ ਮਾਤ ਦੇ ਗਿਆ ਹੁੰਦਾ ਹੈ। ਗੱਲ ਮੋੜ ਕੇ ਫਿਰ ਅਸਲੀ ਆਸ਼ੇ ਵੱਲ ਆ ਗਈ। ਸਰਦਾਰਾ ਸਿੰਘ ਨੇ ਹਾਂ ਆਖਣ ਮਗਰੋਂ ਦੱਸਿਆ, "ਚੰਗਾ ਹੋਇਆ ਨਰਿੰਦਰ ਤੂੰ ਆ ਗਿਆ, ਨਹੀਂ ਮੈਂ ਬਹੁਤ ਔਖਾ ਸੀ। ਲੁਧਿਆਣੇ ਤੋਂ ਕਈ ਰਾਮਗੜ੍ਹੀਏ ਪਰਿਵਾਰ ਮੇਰੀ ਮਾਂ ਤੇ ਮੇਰੇ ਪਿਓ ਨੂੰ ਮਾਇਆ ਦੇ ਰੰਗ-ਬਰੰਗੇ ਗੜਬੜੇ ਵਿਖਾ ਕੇ ਉਲਝਾ ਰਹੇ ਸਨ।
ਬੱਸ ਗੱਲ ਪੱਕੀ ਹੋ ਗਈ। ਮੈਂ ਵੀ ਆਉਣ ਵਾਲੇ ਮਹੀਨੇ ਦੀ ਦੂਜੀ ਤਰੀਕ ਨੂੰ ਐਤਵਾਰ ਵਾਲੇ ਦਿਨ ਸਵੇਰ ਵੇਲੇ ਸੱਜਰੇ-ਸੱਜਰੇ ਰਜਵਾਹੇ ਦੀ ਪਟੜੀ, ਤਾਜ਼ੀ-ਤਾਜ਼ੀ ਹਵਾ, ਹਰੇ-ਹਰੇ ਦਰੱਖਤਾਂ ਤੇ ਚਿੱਟੇ ਪਾਣੀ ਨਾਲ ਗੱਲਾਂ ਕਰਦਾ ਤੁਹਾਡੇ ਕੋਲ ਪੁੱਜ ਜਾਵਾਂਗਾ। ਪਿੰਡ ਮੁੜਦਿਆਂ ਨੰਦੀ ਨੂੰ ਰਜਵਾਹੇ ਦੇ ਦਰੱਖਤਾਂ ਦੀ ਤਾਜ਼ਗੀ ਕੁਝ ਕੁ ਓਪਰੀ ਤੇ ਉਦਾਸ ਜਾਪਦੀ ਸੀ। ਆਪਣੇ ਮਾਸਟਰ ਜੀ ਦੀ ਹਾਂ 'ਤੇ ਉਸ ਨੂੰ ਖੁਸ਼ੀ ਤਾਂ ਬਹੁਤ ਹੋਣੀ ਹੀ ਸੀ, ਪਰ ਉਸ ਨੇ ਆਪਣੇ ਸੁਭਾਅ ਵਾਂਗ ਇਸ ਕੰਮ ਨੂੰ ਵੀ ਇੱਕ ਲਹਿਰ ਵਾਂਗ ਹੀ ਕਰ ਲਿਆ ਸੀ। ਉਹ ਆਪਣੇ ਹਰ ਕੰਮ ਨੂੰ ਇੱਕ ਲਹਿਰ ਵਾਂਗ ਕਰਨ ਦਾ ਆਦੀ ਜੋ ਸੀ। ਕੋਈ ਫੁਰਨਾ ਫੁਰਿਆ, ਲਹਿਰ ਉੱਠੀ ਤੇ ਉਹ ਉਸ ਪਿੱਛੇ ਤੁਰ ਪਿਆ। ਅੱਜ ਵੀ ਉਹ ਇੰਜ ਹੀ ਤੁਰ ਪਿਆ ਸੀ। ਤਾਏ ਤਾਰੇ ਨਾਲ ਗੱਲ ਤਾਂ ਕਰ ਲੈਣੀ ਸੀ। ਕੁਲਵੰਤ ਵੀ ਸਿਆਣੀ ਕੁੜੀ ਏ, ਉਹ ਕੋਈ ਗਾਂ ਮੱਝ ਤਾਂ ਨਹੀਂ। ਉਸ ਨਾਲ ਵੀ ਸਲਾਹ ਹੋ ਜਾਂਦੀ ਤਾਂ ਚੰਗਾ ਰਹਿੰਦਾ। ਇਹਨਾਂ ਸੋਚਾਂ ਤੇ ਖ਼ਿਆਲਾਂ ਵਿੱਚ ਘੁੰਮਣ ਤੇ ਘੇਰੀਆਂ ਖਾਂਦੇ ਨੰਦੀ ਨੂੰ ਹੁਣ ਰਜਵਾਹੇ ਦੇ ਪਾਣੀ 'ਚ ਉੱਠੀਆਂ ਨਿੱਕੀਆਂ-ਨਿੱਕੀਆਂ ਲਹਿਰਾਂ ਦਿਸੀਆਂ। ਉਹ ਲਹਿਰਾਂ 'ਚ ਆਪਣੀ ਹੀ ਰਵਾਨਗੀ ਅਤੇ ਰੋਅ ਵਿੱਚ ਅੱਗੇ-ਅੱਗੇ ਵਹਿੰਦੀਆਂ ਹੀ ਜਾ ਰਹੀਆਂ ਸਨ। ਪਰ ਪਾਣੀ ਦੀਆਂ ਲਹਿਰਾਂ ਤੇ ਜ਼ਿੰਦਗੀ ਦੀਆਂ ਲਹਿਰਾਂ ਦੇ ਰਾਹ 'ਚ ਬੜਾ ਫ਼ਰਕ ਹੁੰਦਾ ਹੈ। ਪਾਣੀ ਦੀਆਂ ਲਹਿਰਾਂ ਤਾਂ ਰੁਕਾਵਟਾਂ ਤੋਂ ਪਾਸੇ ਹੋ ਕੇ ਨਵਾਂ ਰਾਹ ਵੀ ਬਣਾ ਲੈਂਦੀਆਂ ਹੁੰਦੀਆਂ, ਪਰ ਜ਼ਿੰਦਗੀ ਦੇ ਪੈਂਤੜਿਆਂ ਨੂੰ ਤਾਂ ਆਪਣੇ ਅੱਗੇ ਆਈਆਂ ਰੁਕਾਵਟਾਂ ਨੂੰ ਸਾਫ਼ ਕਰਕੇ ਹੀ ਅੱਗੇ ਵਧਣਾ ਪੈਂਦਾ ਹੈ। ਚਲੋ, ਅੱਜ ਜਾਣ ਸਾਰ ਹੀ ਤਾਏ ਤਾਰੇ ਤੋਂ ਪੁੱਛਦਾ ਹਾਂ, ਫਿਰ ਕੁਲਵੰਤ ਨਾਲ ਗੱਲ ਕਰਾਂਗੇ। ਅਜੇ 2 ਤਰੀਕ ਵਿੱਚ ਤਾਂ 20 ਦਿਨ ਪਏ ਐ। ਜੇ ਗੱਲ ਨਾ ਬਣੀ, ਜਵਾਬ ਦੇ ਦੇਵਾਂਗੇ। ਉੱਥੇ ਕਿਹੜਾ ਬੈਂਡ ਪਾਰਟੀ ਕੀਤੀ ਏ ਜਾਂ ਕਾਰਡ ਛਪਾਏ ਐ ਜਾਂ ਹਲਵਾਈ ਨੂੰ ਸਾਈ ਦੇਣ ਦਾ ਸਵਾਲ ਹੀ ਨਹੀਂ ਉੱਠਦਾ। ਇਹਨਾਂ ਸੋਚਾਂ ਦੇ ਭਾਰ ਨਾਲ ਦਬਿਆ-ਦਬਿਆ ਜਦੋਂ ਨੰਦੀ ਘਰੇ ਪੁੱਜਿਆ ਤਾਂ ਉਸ ਦੇ ਆਉਣ ਸਾਰ ਆਪਣੀ ਮਾਂ ਤੋਂ ਤਾਏ ਤਾਰੇ ਬਾਰੇ ਪੁੱਛਿਆ। "ਕਿਉਂ ਬੇਬੇ, ਇੱਥੇ ਤਾਰਾ ਤਾਇਆ ਤਾਂ ਨਹੀਂ ਆਇਆ ਮੇਰੇ ਪਿੱਛੋਂ?" ਹਰਕੌਰ ਨੇ ਉੱਤਰ 'ਚ ਆਖਿਆ। "ਆਇਆ ਸੀ ਭਾਈ, ਉਹ ਕਹਿੰਦਾ ਸੀ, ਹਰਕੌਰ, ਜ਼ਰਾ ਚਿੱਤ ਭਾਰੀ ਐ, ਮੈਂ ਖੇਤ ਸ਼ਰੀਂਹ ਹੇਠ ਜਾ ਕੇ ਪੈਨਾਂ, ਜੇ ਨੰਦੀ ਆਇਆ ਤਾਂ ਉਸ ਨੂੰ ਉੱਥੇ ਭੇਜ ਦੇਈਂ।" ਨੰਦੀ ਓਨੀ ਪੈਰੀਂ ਆਪਣੇ ਸਾਈਕਲ 'ਤੇ ਮਿਸਰੇ ਕੇ ਖੇਤ ਵਾਲੀ ਪੱਕੀ ਡੰਡੀ ਪੈ ਆਪਣੇ ਖੇਤ ਪੁੱਜ ਗਿਆ। ਨੰਦੀ ਤਾਂ ਪਹਿਲਾਂ ਹੀ ਇਸ ਝਾਕ ਵਿੱਚ ਸੀ ਕਿ ਉਸ ਨੂੰ ਤਾਇਆ ਤਾਰਾ ਮਿਲ ਜਾਵੇ ਤੇ ਉਹ ਉਸ ਨਾਲ ਸਾਰੀ ਗੱਲ ਅੱਜ ਹੀ ਮੁਕਾ ਲਵੇ ਤੇ ਜੇ ਕੋਈ ਔਰ-ਸਾਰ ਵਾਲੀ ਗੱਲ ਹੋਈ ਤਾਂ ਭਲਕੇ ਹੀ ਮਾਸਟਰ ਜੀ ਕੋਲ ਆ ਜਾਵੇਗਾ। ਨੰਦੀ ਨੇ ਆਪਣੀ ਸਾਈਕਲ ਉਰਲੇ ਪਾਸੇ ਖਾਲ ਕੋਲੇ ਹੀ ਖੜ੍ਹੀ ਕਰ ਦਿੱਤੀ। ਬਿਨਾਂ ਖੜਾਕ ਕੀਤਿਆਂ ਨੰਦੀ ਸ਼ਰੀਂਹ ਹੇਠਾਂ ਸੁੱਤੇ ਪਏ ਆਪਣੇ ਤਾਏ ਤਾਰੇ ਦੇ ਸਿਰ ਉੱਤੇ ਜਾ ਖਲੋਤਾ। ਸੁੱਤੇ ਪਏ ਤਾਰੇ ਮਿਸਤਰੀ ਦੀ ਪੱਗ ਦੇ ਪੇਚਾਂ 'ਚ ਬਾਹਰ ਨਿਕਲੀਆਂ ਉਲਝੀਆਂ-ਉਲਝੀਆਂ ਲਟਵਾਰੀਆਂ, ਮੈਲੇ-ਕੁਚੈਲੇ ਕੱਪੜੇ, ਮੈਲੇ ਹੱਥਾਂ-ਪੈਰਾਂ ਦੀ ਖੁਸ਼ਕ ਜਿਹੀ ਤਸਵੀਰ, ਖਿੰਡੇ-ਖਿੰਡੇ ਤਾਰੇ ਮਿਸਤਰੀ ਦਾ ਮੂੰਹ। ਨੰਦੀ ਨੂੰ ਇੰਜ ਲੱਗਿਆ ਜਿਵੇਂ ਉਹ ਕੋਈ ਭੂਤ ਹੀ ਹੁੰਦਾ ਹੈ। ਫਿਰ ਉਸ ਨੂੰ ਆਪਣੇ ਮੁਲਕ 'ਚ ਜਿਉਂਦੇ ਕਰੋੜਾਂ ਭੂਤ-ਪ੍ਰੇਤ ਅਤੇ ਜਿੰਨ ਲੋਕ ਜਨ-ਸਧਾਰਨ ਜੋਨੀ ਵਿੱਚ ਦਿਸਦੇ ਰਹੇ।
ਨੰਦੀ ਤਾਰੇ ਦੇ ਸਿਰਹਾਣੇ ਖੜ੍ਹਾ-ਖੜ੍ਹਾ ਉਸ ਦੇ ਬੀਆਬਾਨ ਵਰ੍ਹਿਆਂ ਨੂੰ ਚੇਤੇ ਕਰ ਰਿਹਾ ਸੀ। ਨੰਦੀ ਨੂੰ ਤਾਰੇ ਦੀ ਸ਼ਰਾਫ਼ਤ ਤੇ ਮਿਹਨਤ ਯਾਦ ਆਉਂਦੀ ਰਹੀ। ਮਿਹਨਤੀ ਤੇ ਮਜ਼ਦੂਰ ਹਿਸਾਬਦਾਨ ਨਹੀਂ ਹੁੰਦਾ। ਆ ਮਿਸਰੇ ਕੇ ਉਸ ਦੀਆਂ ਕਿੰਨੀਆਂ ਦਿਹਾੜੀਆਂ ਮਾਰ ਜਾਂਦੇ ਨੇ। ਮਰੀਆਂ ਦਿਹਾੜੀਆਂ ਦੀ ਫ਼ਿਕਰ ਵਿੱਚ ਉਲਝਿਆ ਜਦੋਂ ਕਦੇ ਤਾਰਾ ਮਿਸਤਰੀ ਉਂਗਲਾਂ ਭੰਨਦਾ-ਭੰਨਦਾ ਨੰਦੀ ਕੋਲ ਹਿਸਾਬ ਕਰਾਉਣ ਆਉਂਦਾ ਤਾਂ ਬੱਸ ਆਹ ਹੀ ਰੱਟ ਲਾਈ ਜਾਂਦਾ, "ਵੇਖ ਲੈ ਨਰਿੰਦਰ ਸਿਆਂ, ਸੰਗਰਾਂਦ ਆਲੇ ਦਿਨ ਕੰਮ 'ਤੇ ਲੱਗਿਆ ਸੀ, ਨਿਰੇ ਪੱਖ ਦੀ ਮੰਗਲਵਾਈ ਮੌਸ ਸੀ ਜਿੱਦਣ ਹਟਿਆ ਸੀ।" ਤੇ ਫਿਰ ਤਾਰਾ ਮਿਸਤਰੀ ਆਪ ਹੀ ਆਖ ਦਿੰਦਾ, "ਚਲੋ ਗਰੀਬ ਦੀਆਂ ਦੋ ਦਿਹਾੜੀਆਂ ਮਾਰ ਕੇ ਉਹ ਬਣ ਜਾਣ ਰਾਠ ਤੇ ਪੈ ਲੈਣ ਤਿਹਾਸਮਾ।" ਨੰਦੀ ਆਪਣੇ ਘਰ ਆਏ ਆਪਣੇ ਕੋਲ ਬੈਠੇ ਆਪਣੇ ਤਾਏ ਨੂੰ ਆਖਦਾ, "ਓਏ ਤਾਇਆ, ਆਪਣੇ ਮੁਲਕ 'ਚ ਸਾਰੇ ਤਿਹਾਸਮੇ ਗਰੀਬਾਂ ਦੀਆਂ ਮਜ਼ਦੂਰਾਂ ਦੀਆਂ ਦਿਹਾੜੀਆਂ ਮਾਰ ਕੇ ਹੀ ਬਣੇ ਹੋਏ ਨੇ।" ਤਾਰੇ ਨੂੰ ਨੰਦੀ ਦੀ ਆਖੀ ਇਸ ਗੱਲ ਨੂੰ ਕੋਈ ਬਹੁਤੀ ਸਮਝ ਨਹੀਂ ਸੀ ਪੈਂਦੀ। ਉਹ ਤਾਂ ਬੱਸ ਆਪਣਾ ਚਿੱਤ ਹੌਲਾ ਕਰਨ ਹੀ ਆਉਂਦਾ ਸੀ। ਗੱਲਾਂ ਮਾਰ ਕੇ ਢਿੱਡ ਹੌਲਾ ਕਰਨ ਕਰਕੇ ਹੀ ਤਾਂ ਸਮਾਜ ਉੱਥੇ ਦਾ ਉੱਥੇ ਖੜ੍ਹਾ ਰਹਿੰਦਾ। ਨੰਦੀ ਅਜੇ ਇਹਨਾਂ ਖ਼ਿਆਲਾਂ ਵਿੱਚ ਡੁੱਬਿਆ ਤਾਰੇ ਬਾਰੇ ਕੁਝ ਸੋਚੀ ਜਾ ਰਿਹਾ ਸੀ, ਜਦੋਂ ਤਾਰੇ ਨੇ ਪਾਸਾ ਜਿਹਾ ਲੈਂਦਿਆਂ ਹੀ ਨਰਮੇ ਵੱਲ ਮੂੰਹ ਕਰਕੇ ਹਾਕ ਮਾਰੀ, "ਓਏ ਨਰਿੰਦਰ ਸਿਆਂ, ਤੇਰੇ ਕੋਲ ਤੇਜੀ ਆਇਆ ਸੀ?" ਤਾਰੇ ਨੂੰ ਪਤਾ ਸੀ ਕਿ ਨੰਦੀ ਨੇ ਆਪਣਾ ਸਮਾਂ ਕਦੇ ਵੀ ਅਜਾਈਂ ਨਹੀਂ ਸੀ ਗਵਾਇਆ। ਅੱਜ ਵੀ ਉਸ ਦਾ ਖ਼ਿਆਲ ਸੀ ਕਿ ਨੰਦੀ ਜਦੋਂ ਵੀ ਬਾਹਰੋਂ ਆਇਆ, ਸਭ ਤੋਂ ਪਹਿਲਾਂ ਉਹ ਖੇਤ ਹੀ ਆਵੇਗਾ। ਕੰਮ ਨਾ ਜੇਕਰ ਕੋਈ ਹੋਵੇ ਤਾਂ ਆ ਕੇ ਪੜ੍ਹਨ ਲੱਗ ਜਾਵੇਗਾ। ਉੱਠਦਿਆਂ-ਉੱਠਦਿਆਂ ਤਾਰੇ ਦੀ ਢਿੱਲੀ ਜਿਹੀ ਪੱਗ ਖਿੰਡ ਗਈ ਤੇ ਉਸ ਨੇ ਖਿੰਡੀ ਪੱਗ ਨੂੰ ਸੰਭਾਲਣ ਤੋਂ ਬਿਨਾਂ ਆਪਣੇ ਉਸ ਅੰਦਾਜ਼ ਵਿੱਚ ਉੱਚੀ ਦੇਣੇ ਫਿਰ ਹਾਕ ਮਾਰੀ, "ਨਰਿੰਦਰ ਸਿਆਂ, ਤੂੰ ਆ ਗਿਆ? ਸੁਣਿਆ ਤੇਰੇ ਕੋਲ ਤੇਜੀ ਆਇਆ ਸੀ।" ਸਿਰ ਉੱਤੇ ਖੜ੍ਹੇ ਤਾਰੇ ਦੀ ਹਾਕ ਪੂਰੀ ਹੋਣ ਤੋਂ ਪਹਿਲਾਂ ਹੀ ਨੰਦੀ ਨੇ ਜਵਾਬ ਦਿੱਤਾ, "ਆਹੋ, ਤੇਜੀ ਆਇਆ ਸੀ। ਬਗਲੇ ਵਰਗੇ ਸਫ਼ੇਦ ਰੇਸ਼ਮੀ ਕੱਪੜਿਆਂ 'ਚ ਕੱਜਿਆ, ਹੱਥ 'ਚ ਅਮੈਰੀਕਨ ਸਟੇਟ ਗਨ ਫੜੀ ਮਰਿਆਂ ਨੂੰ ਮਾਰਨ ਖਾਤਰ ਮੈਨੂੰ ਲੈਣ ਆਇਆ ਸੀ।" ਨੰਦੀ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਇਹ ਗੱਲ ਕਹਿਣ ਮਗਰੋਂ ਉਸ ਦੇ ਅੰਦਰ ਭੱਠੇ ਦੀ ਚਿਮਨੀ ਵਾਂਗ ਤੱਤਾ ਹੋ ਗਿਆ ਹੋਵੇ। ਉਸ ਦਾ ਅੰਦਰ ਭੱਠੇ ਦੀ ਚਿਮਨੀ ਵਾਂਗ ਤੱਤਾ ਹੋ ਗਿਆ ਹੋਵੇ। ਆਪਣੇ ਤੱਤੇ ਹੋਏ ਅੰਦਰ ਨੂੰ ਠੰਡਾ ਕਰਨ ਖਾਤਰ ਸਰੀਂਹ ਦੇ ਤਣੇ ਨਾਲ ਲੱਗੇ ਪਾਣੀ ਦੇ ਘੜੇ ਵਿੱਚੋਂ ਨੰਦੀ ਨੇ ਪਾਣੀ ਦਾ ਗੰਗਾ ਸਾਗਰ ਭਰ ਕੇ ਪੀਤਾ। ਨੰਦੀ ਨੇ ਆਪ ਪਾਣੀ ਪੀ ਕੇ ਆਪਣੇ ਤਾਏ ਤਾਰੇ ਨੂੰ ਪਾਣੀ ਲਈ ਗੰਗਾ ਸਾਗਰ ਭਰ ਕੇ ਦਿੱਤਾ, ਤਾਂ ਕਿ ਉਸ ਦੀ ਤੇਜੀ ਨਾਲ ਤੜਫਦੀ ਹਿੱਕ ਦੀ ਤਪਸ਼ ਘਟ ਜਾਵੇ। "ਲੈ ਤਾਇਆ, ਪਹਿਲਾਂ ਠੰਡੇ ਪਾਣੀ ਨਾਲ ਮੂੰਹ ਧੋ ਤੇ ਫਿਰ ਤੇਰੇ ਨਾਲ ਤੇਜੀ ਦੀਆਂ ਗਰਮ ਗੱਲਾਂ ਕਰਦਾ ਹਾਂ। ਪਰ ਤੂੰ ਪਹਿਲਾਂ ਐਂ ਦੱਸ ਬਈ, ਤੂੰ 20 ਵਾਰ ਆਖਿਆ ਕੁਲਵੰਤ ਦੇ ਸਾਕ ਬਾਰੇ, ਪਹਿਲਾਂ ਤਾਂ ਤੂੰ ਇਹ ਗੱਲ ਮੁਕਾ ਬਈ, ਮੈਂ ਜਿਵੇਂ ਕਰਾਂ ਤੈਨੂੰ ਮਨਜ਼ੂਰ ਹੋਊ, ਫਿਰ ਤਾਂ ਨਹੀਂ ਉਂਗਲੀਆਂ ਜਿਹੀਆਂ ਭੰਨਾਂਗੇ, ਮੈਂ ਪੰਜ ਕਰਾ ਭਾਵੇਂ 50।"
ਤਾਰੇ ਨੇ ਨੰਦੀ ਵੱਲ ਇਉਂ ਤੱਕਿਆ ਜਿਵੇਂ ਉਸ ਦਾ ਗੱਭਰੂ ਪੁੱਤ ਤੇਜ਼ੀ ਹੀ ਆਪਣੇ ਬਾਪ ਤੋਂ ਆਪਣੀ ਮੁਟਿਆਰ ਹੋਈ ਭੈਣ ਦੇ ਹੱਥ ਪੀਲੇ ਕਰਨ ਦੀ ਇਜਾਜ਼ਤ ਮੰਗ ਰਿਹਾ ਹੋਵੇ। ਨੰਦੀ ਨੂੰ ਤਾਰੇ ਦੀ ਇਸ ਤੱਕਣੀ 'ਚ ਹੀ ਸਭ ਕੁਝ ਸਮਝ ਪੈ ਚੁੱਕਿਆ ਸੀ। ਧੰਨਵਾਦ। ਚੱਲਦਾ ਹੈ।